ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਦਿਵਸ ਮੌਕੇ ਤੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ। ਇਸ ਮੌਕੇ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਤਕਨੀਕੀ ਸਿੱਖਿਆ ਨੂੰ ਉਤਸ਼ਾਹਿਤ ਕਰਨ ਦੇ ਲਈ ਵਿਸ਼ਵ ਵਿਦਿਆਲਿਆਂ ਨੂੰ ਵੀ ਪੰਜਾਬ ਦੇ ਵਿੱਚ ਸਟਾਰਟਅਪ ਹੱਬ ਬਣਾਉਣ ਦੇ ਲਈ ਆਮੰਤਰਿਤ ਕੀਤਾ।
ਮਾਨਯੋਗ ਬੇਦੀ ਜੀ।
ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਯੂਨੀਵਰਸਿਟੀ ਤੁਸੀਂ ਆਏ ਹੋ ਮੰਤਰੀ ਦੇ ਤੌਰ ਤੇ, ਕੀ ਕਹਿਣਾ ਚਾਹੋਗੇ, ਕਿੱਦਾਂ?
ਅੱਜ ਪੀਟੀਯੂ ਦਾ ਜੀ ਆਪਣੇ 26 ਸਾਲ ਪੂਰੇ ਹੋ ਗਏ, 27ਵਾਂ ਸਥਾਪਨਾ ਦਿਵਸ ਹੈ ਤੇ ਬੜੀ ਖੁਸ਼ੀ ਇੱਥੇ ਸ਼ਾਮਿਲ ਹੋ ਕੇ ਇਹਨਾਂ ਦੀ ਖੁਸ਼ੀਆਂ ਦੇ ਵਿੱਚ।
ਇਸ ਤੋਂ ਬਾਅਦ ਭੰਗੜਾ ਪੇਸ਼ਕਾਰੀ ਹੋਏਗੀ। ਕਿਸੇ ਨੇ ਅਜੇ ਸਥਾਨ ਛੱਡ ਕੇ ਨਹੀਂ ਜਾਣਾ, ਆਪੋ ਆਪਣੀਆਂ ਸੀਟਾਂ ਤੇ ਬਿਰਾਜਮਾਨ ਰਹਿਣ ਦੀ ਖੇਚਲ ਕਰਨਾ ਜੀ।
ਤੇ ਅੱਜ ਅਸੀਂ ਇੱਥੋਂ ਆਹਵਾਨ ਕਰਦੇ ਹਾਂ, ਸਾਡੇ ਮੁੱਖ ਮੰਤਰੀ ਸਾਹਿਬ ਦਾ ਮਿਸ਼ਨ ਹੈ ਪੰਜਾਬ ਨੂੰ ਸਟਾਰਟਅਪ ਸਟੇਟ ਦੇ ਵਜੋਂ ਡਿਵੈਲਪ ਕਰਨਾ, ਇਨਕਿਊਬੇਸ਼ਨ ਸੈਂਟਰਸ ਬਣਾਉਣੇ ਤੇ ਪੀਟੀਯੂ ਉਹਦੇ ਵਿੱਚ ਜਿਹੜਾ ਹੈ ਸਭ ਤੋਂ ਅਹਿਮ ਰੋਲ ਪਲੇ ਕਰੂਗਾ।
ਮੈਂ ਆਪ ਸਭ ਦਾ ਯੂਨੀਵਰਸਿਟੀ ਦੇ 27ਵੇਂ ਸਥਾਪਨਾ ਦਿਵਸ ਸਮਾਰੋਹ ਵਿੱਚ ਸ਼ਾਮਿਲ ਹੋਣ ਲਈ ਹਾਰਦਿਕ ਧੰਨਵਾਦ ਕਰਦਾ ਹਾਂ।
Punjab has to be a startup state so that Punjab ਦੇ ਵਿੱਚ ਕੋਈ ਵੀ ਬੇਰੋਜ਼ਗਾਰ ਨਾ ਰਵੇ, ਉਸ ਦੇ ਉੱਤੇ
ਤੁਸੀਂ ਇੱਕ ਆਪਣੇ ਭਾਸ਼ਣ 'ਚ ਕਿਹਾ ਕਿ ਅਫਸੋਸ ਜ਼ਾਹਿਰ ਕੀਤਾ ਕਿ ਪੰਜਾਬ ਦੀ ਯੁਵਾ ਵਾ ਉਹ ਵਿਦੇਸ਼ਾਂ ਜਾ ਰਿਹਾ, ਆਪਣੀਆਂ ਯੂਨੀਵਰਸਿਟੀਆਂ ਨੂੰ ਉੱਪਰ ਉਠਾਉਣਾ ਪਿਆ।
ਯੂਨੀਵਰਸਿਟੀ ਆਪਣੇ ਇਸ ਉੱਚੇ ਮੁਕਾਮ ਨੂੰ ਆਪ ਸਭ ਸਾਥੀਆਂ ਦੇ ਸਹਿਯੋਗ ਨਾਲ ਹੀ ਪ੍ਰਾਪਤ ਕਰ ਸਕੀ ਹੈ।
ਕਿੰਨਾ ਕੁ ਤੁਸੀਂ ਸੋਚਦੇ ਹੋ ਕਿ ਇਸ ਨੂੰ ਕਰ ਪਾਓਗੇ?
ਆਪ ਸਭ ਦੀ ਸਾਂਝੀ ਮਿਹਨਤ ਤੇ ਉੱਦਮ ਨਾਲ ਸਮਾਜ ਵਿੱਚ university ਦੀ ਇਮੇਜ ਬਹੁਤ ਬਿਹਤਰ ਹੋਈ ਹੈ।
ਕਰਾਂਗੇ ਜੀ, ਅਸੀਂ ਸਾਰੇ ਇਕੱਠੇ ਹੋ ਕੇ ਲੱਗੇ ਆ, we have, ਸਾਡੇ ਕੋਲ ਸਭ ਕੁਝ ਹੈਗਾ ਤੇ ਕਰਾਂਗੇ, ਮਾਹੌਲ ਬਦਲੂਗਾ।
ਮੈਂ ਮਾਨਯੋਗ ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਵਿਸ਼ੇਸ਼ ਤੌਰ ਤੇ ਆਭਾਰੀ ਹਾਂ, ਜਿਨ੍ਹਾਂ ਨੇ ਬੜੀ ਦਰਿਆਦਿਲੀ ਨਾਲ ਅੱਜ ਦੇ ਸਮਾਗਮ ਵਿੱਚ ਬਤੌਰ
ਇੱਕ ਸਰ ਯੂਨੀਵਰਸਿਟੀ ਦੇ ਕੋਈ ਪ੍ਰੋਫੈਸਰ ਸੀਗੇ, ਉਹਨਾਂ ਨੇ ਪਾਕਿਸਤਾਨੀ ਪ੍ਰਾਈਮ ਮਿਨਿਸਟਰ ਨੂੰ ਔਰ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੂੰ ਸ਼ਿਕਾਇਤ ਕੀਤੀ ਕਿ ਉਹਨਾਂ ਨਾਲ ਜਿਹੜੇ ਪਾਕਿਸਤਾਨ ਦੇ ਜਿਹੜੇ ਵੀਜ਼ਾ ਅਫਸਰ ਸੀਗੇ, ਉਹਨਾਂ ਨੇ
ਮੈਨੂੰ ਇਹਦੇ ਬਾਰੇ
ਮਹਿਮਾਨ ਵਜੋਂ ਸ਼ਾਮਿਲ ਹੋ ਕੇ
ਗਲਤ ਵਿਵਹਾਰ ਕੀਤਾ, ਅਸ਼ਲੀਲ ਹਰਕਤ ਕੀਤੀ।
ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ ਜੀ, ਜਦੋਂ ਆਊਗਾ ਮੈਂ ਦੱਸ।
ਸਮਾਗਮ ਦਾ ਮਾਣ ਵਧਾਇਆ ਹੈ।
ਮੈਂ ਪੰਜਾਬ ਸਰਕਾਰ ਦਾ ਸਟੈਂਡ ਦੇਖ ਪੁੱਛਣਾ ਚਾਹੁੰਦਾ।
ਮਾਨਯੋਗ ਮੰਤਰੀ ਜੀ ਡਾਇਨਾਮਿਕ ਨੌਜਵਾਨ ਲੀਡਰ ਵਜੋਂ ਪੰਜਾਬ ਦੀ ਸਿੱਖਿਆ
ਮੈਂ ਸਰ ਜਿਸ ਦੇ ਬਾਰੇ ਨੌਲੇਜ ਹੀ ਨਹੀਂ, ਮੈਂ ਕੀ ਸਟੈਂਡ ਆਊਗਾ ਮੇਰੇ ਮੰਤਰੀ ਨੂੰ।
ਹਰਜੋਤ ਜੀ ਤੇ ਸਰ ਨੇ ਸਟੇਜ ਤੇ ਦੱਸਿਆ ਕਿ ਹੱਲ ਜਿਹੜੇ ਨੇ ਯੂਨੀਵਰਸਿਟੀਆਂ ਕੱਢਣਗੀਆਂ, ਚਾਹੇ ਸਕੂਲਾਂ ਦੀ ਗੱਲ ਕੀਤੀ ਹੈ, ਕਿ ਇਦਾਂ ਦਾ ਕੋਈ ਪਲਾਨ ਲੈ ਕੇ ਆ ਰਹੇ ਹੋ,
ਪ੍ਰਣਾਲੀ ਦੀ ਵਾਗਡੋਰ ਸੰਭਾਲ ਰਹੇ ਹਨ। ਸਕੂਲੀ ਸਿੱਖਿਆ ਤੋਂ ਲੈ ਕੇ ਉੱਚ ਸਿੱਖਿਆ ਤੱਕ ਉਹ ਪੰਜਾਬ ਦੀ ਬਤੌਰ ਸਿੱਖਿਆ
ਕਰਾਂਗੇ ਜੀ, ਕਰਾਂਗੇ,
ਬਣ ਰਿਹਾ?
ਮੰਤਰੀ ਅਗਵਾਈ ਕਰ ਰਹੇ ਹਨ।
ਤੁਸੀਂ ਵੀ ਯੋਗਦਾਨ ਪਾਇਓ ਉਹਦੇ 'ਚ।
ਠੀਕ ਹੈ। ਇੱਕ ਤੁਸੀਂ ਲਤੀਫਪੁਰੇ ਤੋਂ ਆਏ ਹੋ, ਸ਼ਾਇਦ ਤੁਸੀਂ ਵੀ ਸਫ਼ਰ ਕੀਤਾ ਹੋਣਾ, ਉੱਥੇ ਰੂਟ ਬੰਦ ਨੇ, ਕੀ ਕੀਤਾ ਜਾ ਰਿਹਾ ਸਰਕਾਰ ਦੇ?
ਮੈਂ ਤੁਹਾਨੂੰ ਫੇਰ ਕਹਿ ਰਿਹਾ ਜੀ, ਅੱਜ ਦੇ ਨੂੰ ਪਲੀਜ਼ 26ਵੀਂ ਸਥਾਪਨਾ ਦਿਵਸ ਹੈ, ਸਿੱਖਿਆ ਉੱਤੇ ਆਪਾਂ ਗੱਲ ਕਰੀਏ। ਬਹੁਤ ਧੰਨਵਾਦ, thank you ਸਰ.
Rahul Gandhi the Bharat ਜੋੜੋ ਯਾਤਰਾ ਨੂੰ ਕਿਵੇਂ ਦੇਖਦੇ ਠੀਕ ਹੈ।
ਮੈਨੂੰ ਮੇਰਾ ਕਰਨ ਦਾ ਕੰਮ।
Thanks a lot, sir. Thank you.
Thank you, thank you sir, thank you.
Live Tej channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।